ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਲੀ ਦਾ ਤਿਉਹਾਰ ਆ, ਹੋਲੀ ਦਾ ਤਿਉਹਾਰ ਮਨਾਉਣਾ ਚਾਹੀਦਾ ਗਾ, ਪਰ ਸਾਨੂੰ ਕੁਝ ਚੀਜ਼ਾਂ ਨਾ ਜਦੋਂ ਤਿਉਹਾਰ ਨਫ਼ਰਤ ਪੈਦਾ ਕਰਦੇ ਆ ਉਹ ਚੀਜ਼। ਮੇਰੇ ਕੋਲ ਵੀਡੀਓ ਆਈ ਆ, ਆ ਤੁਸੀਂ ਵੀ ਦੇਖ ਸਕਦੇ ਹੋ, ਬਾਕੀ ਗੱਲ ਬਾਅਦ ਚ ਕਰਦੇ ਆ। ਇਹ ਕਿਹਨੇ ਅਧਿਕਾਰ ਦੇ ਦਿੱਤਾ ਤੁਰੀ ਜਾਂਦੇ ਮੋਟਰਸਾਈਕਲ ਦੇ ਉੱਪਰ ਰੋਕ ਕੇ? ਹੈ ਦੇਖੋ, ਇਹ ਚੀਜ਼ ਨਾ ਤੁਹਾਡਾ ਤਿਉਹਾਰ ਆ, ਤਿਉਹਾਰ ਮਨਾਓ। ਕੋਈ ਬਿਮਾਰ ਵੀ ਹੋ ਸਕਦਾ, ਕੋਈ ਮੋਟਰਸਾਈਕਲ ਤੇ ਜਾ ਰਿਹਾ ਹੈਗਾ, ਭਾਵੇਂ ਦੂਜੇ ਧਰਮ ਦਾ ਹੈਗਾ, ਸਾਨੂੰ ਹੱਕ ਹੀ ਨਾ ਦੇਤਾ ਉਹਦੇ ਉੱਪਰ ਰੋਕ ਕੇ ਉਹਦੇ ਮੂੰਹ ਕਾਲਾ ਕਰਨ ਦਾ, ਉਹ ਰੰਗ ਲਾਉਣ ਦਾ, ਕੁੜੀਆਂ ਉੱਪਰ ਪਾਣੀ ਪਾਉਣ ਦਾ। ਮੋਟਰਸਾਈਕਲ ਤੇ ਜਾ ਰਹੇ ਨੇ ਉਹ, ਤੁਹਾਡੇ ਨਾਲ ਖੇਡ ਰਹੇ ਨੇ। ਸਾਨੂੰ ਕਿਹਨੇ ਹੱਕ ਦੇਤਾ ਇਹ ਚੀਜ਼ਾਂ ਦਾ? ਤਿਉਹਾਰ ਆ, ਤਿਉਹਾਰ ਮਨਾਓ, ਏਦਾਂ ਥੋੜੀ ਆ ਤੁਸੀਂ ਧੱਕੇ ਹੀ ਕਰੀ ਜਾਓ ਹਰ ਇੱਕ ਨਾਲ। ਤੁਸੀਂ ਸ਼ਰਮ ਦਾ ਘਾਟਾ ਹੀ ਆ, ਤੁਸੀਂ ਕੁੜੀ ਉੱਪਰ ਪਾਣੀ ਪਾ ਰਹੇ ਹੋ ਉੱਥੇ, ਮੋਟਰਸਾਈਕਲ ਤੇ ਜਾ ਰਹੇ ਆ। ਹੈ ਕਿਹੜੇ ਤਿਉਹਾਰ ਆ ਇਹ? ਏਦਾਂ ਮਨਾਉਂਦੇ ਨੇ ਤਿਉਹਾਰ? ਲੱਖ ਦੀ ਲਾਹਨਤ ਆ ਸਾਡੇ ਇੰਡੀਆ ਦੇ ਲੋਕਾਂ ਦੇ ਉੱਪਰ ਜਦੋਂ ਏਦਾਂ ਅਸੀਂ ਗੰਦ ਪਾਉਣੇ ਆ। ਸਾਡੇ ਲੋਕ ਹੋਲਿਆਂ ਮਹੱਲੇ ਜਾ ਕੇ ਟਰੈਕਟਰਾਂ ਦੇ ਰੇਸਾਂ ਲਾਉਂਦੇ ਨੇ। ਮਨਾਓ ਤਿਉਹਾਰ, ਕੋਈ ਤਰੀਕਾ ਹੁੰਦਾ ਨਾ, ਕੋਈ ਸਿਸਟਮ ਹੁੰਦਾ ਨਾ। ਇਹ ਕਿਤੇ ਬਾਹਰਲੇ ਮੁਲਕ ਕਰਕੇ ਦਿਖਾਇਓ ਨਾ, ਨਾ ਤੁਹਾਨੂੰ ਅਗਲੇ ਟੰਗਿਆ। ਤੁਸੀਂ ਏਦਾਂ ਨਫ਼ਰਤ ਕਿਉਂ ਪੈਦਾ ਕਰਦੇ ਹੋ ਚੀਜ਼ਾਂ ਦੇ ਵਿੱਚ? ਕਾਇਦੇ ਦੇ ਵਿੱਚ ਰਹਿਣਾ ਸਿੱਖ ਲਓ ਨਾ, ਕਿ ਸਾਨੂੰ ਰਹਿਣਾ ਨਹੀਂ ਆਉਂਦਾ ਹੈਗਾ। ਤੁਸੀਂ ਲੋਕ ਨਫ਼ਰਤ ਪੈਦਾ ਕਰਦੇ ਹੋ ਹਰ ਇੱਕ ਚੀਜ਼ ਨੂੰ। ਰਾਸ਼ਟਰਵਾਦ, ਰਾਸ਼ਟਰਵਾਦ, ਰਾਸ਼ਟਰਵਾਦ ਦੇ ਨਾਂ ਦੇ ਉੱਪਰ ਨਾ ਜੋ ਕੁਛ ਤੁਸੀਂ ਕਰ ਰਹੇ ਹੋ ਨਾ ਸਾਡੇ ਲੋਕ, ਇਹਦਾ ਨੁਕਸਾਨ ਬਹੁਤ ਭੋਗਣਾ ਪੈਣਾ ਸਾਡੇ ਲੋਕਾਂ ਨੂੰ। ਤਿਉਹਾਰ ਤਿਉਹਾਰ ਆ, ਜਿਹੜਾ ਤੁਹਾਡੇ ਨਾਲ ਮਨਾ ਰਿਹਾ ਉਹਦੇ ਨਾਲ ਮਨਾਓ, ਜਾਂ ਨਹੀਂ ਮਨਾ ਰਿਹਾ ਧੱਕਾ ਨਹੀਂ ਕਿਸੇ ਨਾਲ ਅਸੀਂ ਕਰ ਸਕਦੇ। ਉਹ ਰਾਹ ਜਾਂਦਾ, ਰਾਹ ਜਾ ਰਹੇ ਨੇ ਉਹ, ਠੀਕ ਆ। ਤੁਸੀਂ ਧੱਕੇ ਨਾਲ ਰੋਕ ਕੇ ਵੀ ਦੂਜਾ ਧਰਮ ਦਾ ਕੋਈ ਹੈਗਾ ਵੀ ਉਸ ਨੂੰ ਜਲੀਲ ਕਰਨਾ, ਫਿਰ ਸਾਡੇ ਨਾਲ ਕਹਿੰਦੇ ਧੱਕਾ ਹੁੰਦਾ। ਸਹੀ ਹੈ ਨਾ? ਕਿ ਗੁੱਸਾ ਲੱਗੂਗਾ ਆਪਾਂ ਲੱਗਣ ਦੋ, ਪਰ ਸੱਚਾਈ ਆ, ਬੋਲਦੇ ਨਹੀਂ ਸਾਡੇ ਲੋਕ, ਮੀਸਨੇ ਨੇ ਮੀਸਨੇ। ਸਹੀ ਹੈ ਨਾ ਜੀ? ਧੰਨਵਾਦ ਜੀ। ਆਪਣਾ ਤਿਉਹਾਰ ਆਪ ਮਨਾਓ, ਕਿਸੇ ਉੱਪਰ ਥੋਪੋ ਨਾ।